ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਹੀ ਖੂਬਸੂਰਤ ਜਿਹਾ ਆਰਟੀਕਲ ਲਾਂਚ ਕਰਨ ਜਾ ਰਹੇ ਹਾਂ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਸਟਾਕ ਹੈਗਾ ਲਿਮਟਿਡ ਜੀ, ਚਾਰ ਪੈਕਟ ਬੰਦ ਪਿਆ 16 ਸੂਟ ਤੇ ਚਾਰ ਖੁੱਲੇ ਪਿਆ 20 ਸੂਟ। ਸਿਰਫ 20 ਸੂਟ ਆ ਜੀ। ਪੂਰਾ ਪੈਕਟ ਲੈਣਾ ਚਾਰ ਪੀਸਾਂ ਦਾ ਤਾਂ ਐਕਸਟਰਾ ਲੈਸ ਵੀ ਮਿਲੂਗੀ। ਇਹ ਹੋ ਜਾਣਾ ਹੋਲਸੇਲ ਰੇਟ ਜੀ। ਸਿੰਗਲ ਸਿੰਗਲ ਲੈਣਾ, ਉਹ ਵੀ ਦਵਾਂਗੇ ਤੁਹਾਨੂੰ। ਇੱਕੋ ਪਲੇਟਫਾਰਮ ਤੇ ਹੋਲਸੇਲ ਵੀ ਤੇ ਰਿਟੇਲ ਵੀ, ਦੋਨੋਂ ਚੀਜ਼ਾਂ ਆਪਾਂ ਅਵੇਲੇਬਲ ਕਰਾਵਾਂਗੇ। ਹੋਲਸੇਲ 'ਚ ਕੋਈ ਲੈਣਾ ਚਾਹਵੇ ਤਾਂ ਵੀ ਜੀ ਆਇਆਂ ਨੂੰ ਜੀ, ਰਿਟੇਲ 'ਚ ਸਿੰਗਲ ਸੂਟ ਲੈਣਾ ਤਾਂ ਵੀ ਜੀ ਆਇਆਂ ਨੂੰ ਜੀ। ਆ ਜਾਓ, ਹੁਣ ਆਰਟੀਕਲ ਖੋਲ ਕੇ ਦੇਖੀਏ ਜੀ। ਆਓ ਜੀ, ਕਰਿਓ ਜਰਾ ਚੈੱਕ ਜੀ, ਬਹੁਤ ਹੀ ਪਿਆਰਾ ਐਮਬ੍ਰੋਇਡਰਡ ਸੂਟ ਆ। ਸ਼ਰਟ ਦਾ ਫੈਬਰਿਕ ਹੈਗਾ ਪਿਓਰ ਫਾਈਨੈਸਟ ਆਰਗੈਨਿਕ ਔਰਗੈਂਜ਼ਾ ਤੇ ਬਾਟਮ ਆਣੀ ਆ ਬਿਲਕੁਲ ਸੌਫਟ ਕਰੇਪ ਦੀ ਤੇ ਚਿਨੌਨ ਦੀ ਆਣੀ ਆ ਚੁੰਨੀ, ਬਹੁਤ ਹੀ ਪਿਆਰੀ ਲੈਸ ਵੀ ਲੱਗੀ ਹੋਊਗੀ ਚੁੰਨੀ ਤੇ ਜੀ। ਰੇਟ ਰੱਖਿਆ ਇਹਦਾ ਆਪਾਂ ਸਿਰਫ ਤੇ ਸਿਰਫ 1090, 1090। ਡਿਲੀਵਰੀ ਫ੍ਰੀ ਰਹੂਗੀ ਇੰਡੀਆ ਵਿੱਚ, ਡਿਲੀਵਰੀ ਦਾ ਕੋਈ ਪੈਸਾ ਨਹੀਂ ਆਪਾਂ ਲੈਣਾ ਤੁਹਾਡੇ ਤੋਂ। ਰੰਗ ਚਾਰ, ਪਹਿਲਾ ਰੰਗ ਹੈਗਾ ਇਹ ਰਸਟ ਕਲਰ, ਬੜਾ ਹੀ ਖੂਬਸੂਰਤ। ਦੂਸਰਾ ਕਲਰ ਦੇਣਾ ਤੁਹਾਨੂੰ ਬਹੁਤ ਹੀ ਖੂਬਸੂਰਤ ਇਹਦੇ ਵਿੱਚ ਫਾਲਸਾ ਟੋਨ ਜੀ, ਲਓ ਜੀ। ਤੇ ਤੀਸਰਾ ਰੰਗ ਦੇਣਾ ਬਹੁਤ ਹੀ ਸੋਹਣਾ ਸੋਹਣਾ ਮੋਰ ਪੰਖੀਆ ਕਲਰ ਤੇ ਫੋਰਥ ਰੰਗ ਦਊਂਗਾ ਤੁਹਾਨੂੰ ਮੈਂ ਬਹੁਤ ਹੀ ਗਜ਼ਬ ਦਾ ਗ੍ਰੇ ਟੋਨ ਜੀ, ਲਓ ਜੀ। Premium colour, premium article, rate ਕੀ ਸਿਰਫ 1090, ਡਿਲੀਵਰੀ ਦਾ ਕੋਈ ਪੈਸਾ ਨਹੀਂ। ਫਟਾਫਟ ਆਰਡਰ ਕਰ ਲਓ ਪਲੇਸ ਜਾਂ ਫਿਰ ਵਿਜ਼ਿਟ ਕਰੋ ਆਪਣੇ favourite store Sardar Fashion Shop, Old Bus Stand, Nurmahal, district Jalandhar, Punjab. ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।